ਅੱਜ ਆਪਾਂ ਜਾ ਰਹੇ ਹਾਂ ਨਗਰ Sur Singh ਵਿਖੇ, ਜੋ ਕਿ ਮਾਝੇ ਦੀ ਧਰਤੀ ਤੇ ਵਸਿਆ ਹੈ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰੋਂ ਘਰੋਂ ਵਰੋਂ ਆਏ ਹੋਏ ਬਹਾਦਰ ਬਾਬਾ ਬਿਧੀ ਚੰਦ ਜੀ ਦਾ ਸਥਾਨ ਹੈ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਉੱਥੇ ਤੇ ਤੁਹਾਨੂੰ ਉੱਥੋਂ ਦੇ ਦਰਸ਼ਨ ਕਰਾਉਣੇ ਆ ਸਾਡੇ ਨਾਲ ਇਸ ਵੀਡੀਓ ਦੇ ਵਿੱਚ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਟਾਈਮ ਸਵੇਰ ਦੇ 6:30 ਵਜੇ ਹੋਏ ਨੇ। ਹਲਕੀ ਹਲਕੀ ਬਾਰਿਸ਼ ਸੀਗੀ। ਚਲੋ ਆਪਾਂ ਇਸ਼ਨਾਨ ਪਾਣੀ ਕਰਕੇ ਤਿਆਰ ਹੋਣਾ ਸੀ। ਕੱਪੜੇ ਪਾਏ, ਪੱਗ ਕੱਢੀ, ਪੱਗ ਦੀ ਪੂਣੀ ਕੀਤੀ ਤੇ ਪੱਗ ਬੰਨ੍ਹਣ ਲਈ ਤਿਆਰ ਹੋ ਗਏ। ਬਾਰਿਸ਼ ਤਾਂ ਪੈ ਰਹੀ ਸੀ, ਪਰ ਜਦ ਜਾਣਾ ਹੀ ਸੀ ਤੇ ਫਿਰ ਕਾਹਦੀ ਢਿੱਲ। ਪੱਗ ਬੰਨ੍ਹ ਕੇ ਤਿਆਰ ਹੋ ਕੇ ਆਪਾਂ ਰੈਡੀ ਹੋ ਗਏ ਤੇ ਫਿਰ ਆਪਾਂ ਆਪਣੇ ਮੁਹੱਲੇ ਦੇ ਗੁਰਦੁਆਰਾ ਸਾਹਿਬ ਵਿਖੇ ਗਏ, ਉੱਥੇ ਦਰਸ਼ਨ ਕੀਤੇ। ਦਰਸ਼ਨ ਕਰਕੇ ਫਿਰ ਆਪਾਂ ਚਾਹ ਪੀਤੀ, ਨੀਚੇ ਲੰਗਰ ਹਾਲ ਦੇ ਵਿੱਚ ਆਏ। ਲੰਗਰ ਦੀਆਂ ਤਿਆਰੀਆਂ ਚੱਲਦੀਆਂ ਸੀ ਕਿਉਂਕਿ ਸੰਗਰਾਂਦ ਸੀ ਅੱਜ। ਮੀਂਹ ਰੁਕਣ ਦਾ ਨਾਮ ਨਹੀਂ ਸੀ ਲੈ ਰਿਹਾ। ਬਹੁਤ ਤੇਜ਼ ਬਾਰਿਸ਼ ਹੋ ਰਹੀ ਸੀ, ਪਰ ਉਹ ਕਹਿੰਦੇ ਨੇ ਨਾ, ਜਿੱਥੇ ਚਾਅ ਉੱਥੇ ਰਾਹ। ਮੀਂਹ ਰੁਕ ਗਿਆ, ਅਸੀਂ ਚੱਲ ਪਏ। ਸੋ ਅਸੀਂ ਲਹਿਰਾ ਬੇਟ ਗੁਰਦੁਆਰਾ ਸਾਹਿਬ ਵਿਖੇ ਰੁਕੇ, ਮੀਂਹ ਰੁਕਣ ਦੀ ਉਡੀਕ ਕਰਨ ਲੱਗੇ। ਮੀਂਹ ਥੋੜ੍ਹਾ ਜਿਹਾ ਰੁਕਿਆ, ਨਿੱਕੀ ਨਿੱਕੀ ਕਿਣਮਿਣ ਹੋ ਰਹੀ ਸੀ। ਫਿਰ ਕਿਹਾ ਅਸੀਂ ਹੁਣ ਦੁਬਾਰਾ ਨਹੀਂ ਰੁਕਾਂਗੇ। ਹੁਣ ਭਿੱਜੇ ਤਾਂ ਸਾਂ, ਥੋੜ੍ਹੀ ਥੋੜ੍ਹੀ ਠੰਡ ਵੀ ਲੱਗ ਰਹੀ ਸੀ। ਅਸੀਂ ਹਰੀਕੇ ਗੁਰਦੁਆਰਾ ਸਾਹਿਬ ਚਾਹ ਪੀਣ ਵਾਸਤੇ ਰੁਕ ਗਏ। ਚਾਹ ਪੀਣ ਦਾ ਆਨੰਦ ਉਦੋਂ ਦੁੱਗਣਾ ਹੋ ਗਿਆ ਜਦੋਂ ਅਸੀਂ ਬਾਬਾ ਜੀ ਦੇ ਹੱਥ ਵਿੱਚ ਪਕੌੜਿਆਂ ਵਾਲੀ ਬਾਲਟੀ ਦੇਖੀ। ਅਸੀਂ ਫਿਰ ਚੱਲ ਪਏ ਅੱਗੇ। ਭਿੱਖੀਵਿੰਡ ਦੇ ਲਾਗੇ ਪਹੁੰਚ ਗਏ ਸੀ। ਭਿੱਖੀਵਿੰਡ ਤੋਂ Sur Singh ਤਕਰੀਬਨ 5-6 ਕਿਲੋਮੀਟਰ ਦੀ ਦੂਰੀ 'ਤੇ ਹੈ। ਚਿੱਕੜ ਦੇ ਕਾਰਨ ਮੇਰੀ ਪੈਂਟ ਖਰਾਬ ਹੋ ਗਈ, ਸੋ ਅਸੀਂ ਨਵੀਂ ਪੈਂਟ ਵੀ ਲੈਣੀ ਸੀ, ਅਸੀਂ ਥੋੜ੍ਹੀ ਪੈਂਟ ਲੈਣ ਰੁਕ ਗਏ। ਪੈਂਟ ਲੈ ਕੇ ਫਿਰ ਅਸੀਂ ਚੱਲ ਪਏ ਗੁਰਦੁਆਰਾ ਸਾਹਿਬ ਵੱਲ। ਮੌਸਮ ਬਹੁਤ ਵਧੀਆ ਸੀ, ਹਰੀਕੇ ਤੋਂ ਪਿੱਛੇ ਪਿੱਛੇ ਬਾਰਿਸ਼ ਬਹੁਤ ਸੀਗੀ, ਬਟ ਅੱਗੇ ਹੈ ਨਹੀਂ ਸੀ। ਅਤੇ ਸਾਨੂੰ ਥੋੜ੍ਹੀ ਦੂਰੀ 'ਤੇ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਹੋਣੇ ਸ਼ੁਰੂ ਹੋ ਗਏ। ਉਹ ਸਾਹਮਣੇ ਦਿਖ ਰਹੇ ਨੇ ਚਿੱਟੀਆਂ ਇਮਾਰਤਾਂ ਜਿਹੜੀਆਂ, ਉਹ ਗੁਰਦੁਆਰਾ ਸਾਹਿਬ ਅਸੀਂ ਜਾਣਾ। ਇਹ ਆ ਗੁਰਦੁਆਰਾ ਸਾਹਿਬ ਜੋ ਕਿ Sur Singh ਵਿਖੇ ਵਸਿਆ ਹੋਇਆ। ਸਾਰਾ ਦਲ ਪੰਥ, ਚੱਕਰਵਰਤੀ ਫੌਜਾਂ ਸਾਰੀਆਂ ਇੱਥੇ ਨੇ। ਸਾਹਮਣੇ ਦੇਖੋ ਤੁਸੀਂ, ਮੀਰੀ ਪੀਰੀ ਦੇ ਨਿਸ਼ਾਨ ਤੁਹਾਨੂੰ ਝੂਲਦੇ ਨਜ਼ਰ ਆ ਰਹੇ ਨੇ।
ਮੱਤ ਸਭ ਦਾ ਰਾਖਾ ਆਪ ਵਾਹਿਗੁਰੂ। ਹੇ ਅਕਾਲ ਪੁਰਖ ਆਪਣੇ।
ਇਹਨਾਂ ਪਾਵਨ ਮਹਿਲਾਂ ਦਾ ਇਤਿਹਾਸ। ਭਾਈ ਭਾਗਮਲ ਜੀ ਦੀ ਬੇਨਤੀ ਪ੍ਰਵਾਨ ਕਰਕੇ ਗੁਰੂ ਹਰਗੋਬਿੰਦ ਸਾਹਿਬ ਜੀ ਨਗਰ Sur Singh ਵਿਖੇ ਚਰਨ ਪਾਏ, ਜਿੱਥੇ ਵੱਡਾ ਗੁਰਦੁਆਰਾ ਸੁਭਾਏਮਾਨ ਹੈ। ਭਾਈ ਭਾਗਮਲ ਜੀ ਨੇ ਸਤਿਗੁਰੂ ਜੀ ਨੂੰ ਬੇਨਤੀ ਕੀਤੀ ਕਿ Sur Singh ਵਿਖੇ ਸਿੱਖੀ ਦਾ ਪ੍ਰਚਾਰ ਅਤੇ ਮਹਾਨ ਕੇਂਦਰ ਸਥਾਪਿਤ ਕਰੋ। ਸਤਿਗੁਰੂ ਜੀ ਨੇ ਬਚਨ ਕੀਤੇ, ਸਮਾਂ ਆਉਣ 'ਤੇ ਇਹ ਨਗਰ ਸਿੱਖੀ ਦਾ ਮਹਾਨ ਕੇਂਦਰ ਬਣ ਜਾਏਗਾ। ਛੇਵੇਂ ਸਤਿਗੁਰੂ ਜੀ ਨੇ ਸ੍ਰੀ ਕੀਰਤਪੁਰ ਸਾਹਿਬ ਤੋਂ ਬਾਬਾ ਬਿਧੀ ਚੰਦ ਜੀ ਦੇ ਸੁਪੁੱਤਰ ਬਾਬਾ ਲਾਲ ਚੰਦ ਜੀ ਨੂੰ ਬਖਸ਼ਿਸ਼ਾਂ ਬਖਸ਼ ਕੇ ਇਹਨਾਂ ਮਹਿਲਾਂ ਵਿੱਚ ਨਿਵਾਸ ਕਰਕੇ ਸਿੱਖੀ ਦਾ ਪ੍ਰਚਾਰ ਕਰਨ ਦੀਆਂ ਸੇਵਾਵਾਂ ਸੌਂਪੀਆਂ।
ਜੋ ਨਿਰੰਤਰ ਜਾਰੀ ਹਨ। ਬਾਬਾ ਲਾਲ ਚੰਦ ਜੀ ਤੋਂ ਬਾਅਦ ਹੁਣ ਤੱਕ ਬਾਬਾ ਬਿਧੀ ਚੰਦ ਜੀ ਦੀ ਅੰਸ਼-ਪੰਸ਼ ਦੇ ਪੁਸ਼ਤ ਦਰ ਪੁਸ਼ਤ ਸਾਰੇ ਮਹਾਂਪੁਰਖਾਂ ਦਾ ਜਨਮ ਇਹਨਾਂ ਮਹਿਲਾਂ ਵਿੱਚ ਹੋਇਆ।
ਜਸ ਵੇਦ ਪੁਰਾਣੀ ਗਾਇਆ, ਸੰਤਾਂ ਕੇ ਕਾਰਜ ਆਪ ਖਲੋਆ, ਸੰਤਾਂ ਕੇ ਕਾਰਜ ਆਪ।
ਸੋ ਤੁਹਾਨੂੰ ਇਹ ਸਾਡੀ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਅਤੇ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਧੰਨਵਾਦ।